ਹੈਲੋ, ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. ਤੇ ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਮੰਡੀ, ਭਾਜੀ ਕਾ ਝੋਨਾ ਲੈ ਕੇ। ਤਾਂ ਅੱਜ ਮਿੱਤਰੋ ਸਵੇਰ ਦਾ ਆਪਾਂ ਤਾਂ ਨਹੀਂ ਵਲੌਗ ਸ਼ੁਰੂ ਕੀਤਾ ਕਿਉਂਕਿ ਸਵੇਰ ਦੇ 7 ਵਜੇ ਦੇ ਉੱਠ ਕੇ ਆਏ ਹੋਏ ਪਏ ਸੀਗੇ। ਤੇ ਮਿੱਤਰੋ, ਅੱਜ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਬੇਰ ਸਾਹਿਬ ਸੁਲਤਾਨਪੁਰ ਲੋਧੀ। ਤੇ ਭਰਾ ਇੱਕ ਨੂੰ ਆਪਾਂ ਕਰਤਾ ਫੋਨ, ਪਹਿਲਾਂ ਜਾ ਕੇ ਕਰਾਉਂਦੇ ਆਂ ਕਟਿੰਗ ਕੁਟਿੰਗ ਤੇ ਫੇਰ ਚੱਲਦੇ ਆਂ ਅੱਜ ਆਪਾਂ। ਤੁਸੀਂ ਕਮੈਂਟ ਕਰਕੇ ਦੱਸੋ ਵੀ ਕਾਹਤੇ ਜਾਈਏ, ਮਰੂਤੀ ਤੇ ਜਾਈਏ ਜਾਂ ਸਵਿਫਟ ਤੇ ਜਾਈਏ ਜਾਂ ਆਪਣੇ ਭਰਾ ਵਾਲੀ ਅਲਟੋ ਤੇ ਜਾਈਏ। ਉਹਨਾਂ ਵਿੱਚੋਂ ਤਿੰਨ ਗੱਡੀਆਂ ਤੋਂ ਇੱਕ ਤੇ ਜਾਵਾਂਗੇ ਤੇ ਪੂਰੀ ਲਹਿਰ ਕਢਾਵਾਂਗੇ ਅੱਜ। ਚਲੋ ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਵਾਂਗੇ। ਘੱਟੋ ਘੱਟ ਨਹੀਂ ਮੈਨੂੰ ਸਾਲ ਹੀ ਹੋ ਗਿਆ ਆਪਾਂ ਗਏ ਨਹੀਂ ਆ। ਸਾਲ ਤੋਂ, ਹਾਂ, ਸਾਲ ਤੋਂ ਜ਼ਿਆਦਾ ਹੀ ਹੋ ਗਿਆ ਗਏ ਨਹੀਂ ਆ, ਬੇਰ ਸਾਹਿਬ ਨਹੀਂ ਕਦੇ ਗਏ। ਜਦੋਂ ਕਿਤੇ ਉੱਧਰ ਨੂੰ ਟੂਰ ਲੱਗਦਾ ਵਾ ਤਾਂ ਬਾਹਰੋਂ ਮੱਥਾ ਟੇਕ ਆਈਦਾ। ਤੇ ਅੱਜ ਆਪਾਂ ਚੱਲਦੇ ਆਂ ਤੇ ਸ਼ਾਇਦ ਆਪਣਾ 5 ਕੁ ਵਜੇ ਤੱਕ ਤਕਰੀਬਨ ਕਮ ਨਿਬੜ ਜਾਵੇ ਇੱਥੋਂ ਤੇ ਫੇਰ ਆਪਾਂ ਚੱਲ ਜਾਣਾ ਉੱਧਰ ਘਰੇ। ਘਰੇ ਜਾ ਕੇ ਵਾਲ ਵੂਲ ਕਟਾਉਂਦੇ, ਫੇਰ ਚੱਲਦੇ ਆਂ। ਤੇ ਆਪਾਂ ਟਾਈਮ ਨਾਲ ਚੱਲੀਏ, ਜਿਹੜੇ ਉੱਧਰ ਹੜ੍ਹ ਹੁੜ੍ਹ ਆਏ ਆ, ਸਾਰਾ ਏਰੀਆ ਘੁੰਮ ਕੇ ਆਵਾਂਗੇ ਸੁਲਤਾਨਪੁਰ ਵਾਲਾ। ਜਿਹੜਾ ਆਹਲੀ ਵਾਲਾ ਬੰਨ੍ਹ ਟੁੱਟਾ ਸੀ, ਉਹ ਵੀ ਦਿਖਾ ਕੇ ਲਿਆਵਾਂਗੇ, ਜੇ ਤਾਂ ਆਪਾਂ ਚੱਲ ਗਏ ਟਾਈਮ ਨਾਲ। ਜੇ ਨਹੀਂ ਤੇ ਫੇਰ ਗੁਰਦੁਆਰਾ ਸਾਹਿਬ ਤਾਂ ਅੱਜ ਜਾਣਾ ਹੀ ਜਾਣਾ ਪੱਕਾ। ਮੇਰੀ ਵੀ ਅੱਜ ਗਰਾਰੀ ਅੜੀ ਹੋਈ ਆ ਵੀ ਜਾਣਾ ਤੇ ਜਾਣਾ। ਭਰਾ ਨੂੰ ਇੱਕ ਨੂੰ ਆਪਾਂ ਕਰਤਾ ਸੀ ਫੋਨ ਤੇ ਮੈਂ ਕਿਹਾ ਚਲੋ ਚੱਲਦੇ ਆਂ। ਤੇ ਮਿੱਤਰੋ, ਮਿਊਜ਼ਿਕ ਜਿਹੜਾ ਸਿਸਟਮ ਆ, ਬਸ ਆ ਝੋਨਾ ਇੰਨਾ ਕੁ ਰਹਿ ਗਿਆ ਸੀ ਭਾਜੀ ਕਾ, ਉਹ ਵੱਢਿਆ ਗਿਆ ਵਾ ਤੇ ਕੱਲ੍ਹ ਨੂੰ ਹੋ ਜਾਣਾ ਆਪਾਂ ਫ੍ਰੀ ਬਿਲਕੁਲ। ਤੇ ਪਰਸੋਂ ਨੂੰ ਜਿਹੜੇ ਆਲੂ ਰਹਿ ਗਏ ਸੀ, ਉਹਦਾ ਮਾਰਕਾ ਮੂਰਕਾ ਲੱਗ ਜਾਣਾ ਸਾਰਾ। ਉਦੋਂ ਬਾਅਦ ਆਪਾਂ ਫ੍ਰੀ ਆ। ਤੇ ਉਦੋਂ ਬਾਅਦ ਮਿਊਜ਼ਿਕ ਸਿਸਟਮ ਆਪਾਂ ਕਰਾ ਲਿਆਉਣਾ ਡਨ, ਜਾਂ ਮੈਸੀ ਤੇ ਕਰਾ ਕੇ ਲਿਆਵਾਂਗੇ ਜਾਂ ਤੇ ਸੱਟੇ ਸੱਟੇ ਤੇ, ਫਾਰਮ ਟਰੈਕ ਤੇ। ਤੇ ਦੇਖਦੇ ਆਂ ਮਿੱਤਰੋ, ਹੁਣ ਮਿਲਦੇ ਤੁਹਾਨੂੰ ਹੁਣ ਪਿੰਡ ਜਾ ਕੇ। ਦੇਖੋ ਬੰਦੇ ਬਹੁਤ ਮਿਹਨਤੀ ਆ, ਕਹਿੰਦਾ ਮੇਰੀ ਵੀਡੀਓ ਨਾ ਬਣਾ। ਇੱਧਰ ਆ ਪੰਜਾਬੀ ਭਰਾ ਲੱਗਾ ਪਾਉਂਦਾ ਪੂਰੀ ਧੱਕ ਤੋਂ, ਬਾਕੀ ਦੋਵੇਂ ਤੇ ਖਤਮ ਹੀ ਆ ਕੰਮ, ਕਹਾਣੀ ਉਹਨਾਂ ਦੀ। ਅੱਜ ਦੀ ਕਹਾਣੀ ਖਤਮ ਹੀ ਆ। ਜਿਹੜੇ ਪੀਲੀ ਸ਼ਰਟ ਵਾਲੇ ਦੀ, ਪਿੰਕ। ਚਿੜੀਆਂ ਮਿੱਤਰੋ ਦਾਣੇ ਚੁਗਣ ਆਈਆਂ, ਦੇਖੋ ਕਿੰਨੀਆਂ ਸੋਹਣੀਆਂ। ਮਾੜੀ ਜਿਹੀ ਵੀ ਹਿੱਲ ਜੁਲ ਕੀਤੀ, ਨਾਲੇ ਉੱਡ ਜਾਣੀਆਂ ਇਹਨੇ। 7 ਵੱਜ ਗਿਆ ਤੇ ਆਪਣਾ ਅੱਜ ਹੋ ਗਿਆ ਕੰਮ ਡਨ ਸਾਰਾ।
ਤੇ ਝੋਨਾ ਆਪਣਾ ਸਾਰਾ ਹੋ ਗਿਆ ਕੰਪਲੀਟ ਤੇ ਅੱਜ ਕੱਲ੍ਹ ਤੋਂ ਆਪਾਂ ਸ਼ੁਰੂ ਕਰਨੇ ਆਲੂ ਲਾਉਣੇ।
ਫੇਰ। ਤੇ ਮਿੱਤਰੋ, ਅੱਜ ਆਪਾਂ ਜਾਣਾ ਏ ਗੁਰਦੁਆਰਾ ਸਾਹਿਬ, ਤਾਂ ਅੱਜ ਨਹੀਂ ਉਹ ਜ਼ਿਆਦਾ ਨਾ ਵਾਲ ਕਟਾ ਹੋਏ। ਮੈਂ ਤਾਂ ਕਿਹਾ ਸੀ ਟਾਈਮ ਨਾਲ ਵਿਹਲੇ ਹੋ ਜਾਵਾਂਗੇ ਤੇ ਚੱਲ ਜਾਵਾਂਗੇ। ਅੱਜ ਮਿੱਤਰੋ ਫੇਰ ਇਹ ਚੱਕਰਾਂ ਦੇ ਵਿੱਚ ਹੀ ਆਪਣੀ ਸਾਰੀ ਦਿਹਾੜੀ ਇੱਥੇ ਲੰਘ ਗਈ। ਮੈਂ ਕਿਹਾ ਚਲੋ ਇਹ ਵਲੌਗ ਆਪਾਂ ਪੁਰਾਣਾ ਪਾਇਆ ਹੋਇਆ, ਅੱਜ ਦੀ ਵੀਡੀਓ ਕੀ ਸ਼ੂਟ ਕਰਨੀ ਆ। ਤੇ ਆਪਣੀ ਉਹ ਸਾਹਮਣੇ ਰਾਣੀ ਸੁੰਦਰਾ ਆ ਗਈ ਆ ਤੇ ਬਸ ਉਡੀਕਣ ਦੇ, ਬੋਰੀਆਂ ਗਿਣਾ ਗਏ ਆੜ੍ਹਤੀ ਹੁਣਾਂ ਨੂੰ, ਤਾਂ ਆਪਾਂ ਚੱਲ ਜਾਣਾ ਘਰੇ। ਤੇ ਦੇਖਦੇ ਆਂ ਜੇ ਆਪਣਾ ਬੰਦਾ ਇੱਕ ਹੈਗਾ ਵਾ ਮੰਨ ਗਿਆ ਚੋਬਰ, ਫੇਰ ਚੱਲ ਜਾਵਾਂਗੇ ਹੁਣੇ ਗੁਰਦੁਆਰਾ ਸਾਹਿਬ, ਨਹੀਂ ਫੇਰ ਮਿੱਤਰੋ ਸਵੇਰ ਤੇ ਕੰਮ ਰੱਖਤਾ ਵਾ। ਭਾਈ ਦੱਸ ਦਿਓ।
ਸਵੇਰ ਨੂੰ ਪਾਉਣੀ ਇਹਨਾਂ ਕੋਲ ਖਾਦ, ਸਵੇਰ ਨਾਲ ਕੰਮ ਹੈ।
ਸਵੇਰ ਨੂੰ ਫੇਰ ਸਾਡਾ ਕੰਮ ਹੋਣਾ ਯੈਂਗੋ ਪੂਰਾ। ਭਾਈ ਸੱਚ, ਕੰਮ ਕਰਨਾ ਇੱਕ ਆਪਾਂ ਉਹੀ।
چلو، اوہ مترو ساڈا سیکرٹ اوہ آ، اوہ نہیں آپاں کسے نوں دسنا۔ ایہہ مترو ویڈیو جیہڑی میں دوجے دن شوٹ کرن ڈیا واں، کیونکہ 2 دن ہو گئے اپنے کول نہیں ویڈیو پئی، نہ مترو ٹائم ہیگا اپنا۔ تے مترو حالات چیک کرو چوبراں دے، سویر دے لگے ہوئے آ۔ تے مترو ویڈیو بناؤن دا اج ماسا ٹائم نہیں، تے موڈ وی اج پورا اوکے ہیگا۔ تے اج ماسا وی ٹائم نہیں لگا سویر دا، کیونکہ آہ دیکھو تہانوں دسیا سی جیہڑا اپنا آلو لیٹ ہو گئے آ بھائی کے۔ تے سویر دے شاہ جی ہونی لگے پئے ٹریکٹر تے مارکا لاؤن۔ اسیں کھاد کھود کھلاری ساری، کیونکہ مترو اوہدا جیہڑا اوہ ہیگا اپنا مارکا، اوہدا کھاد آپاں نوں سٹنی نہیں پینی ہتھ نال۔ تے جیہڑا اوہدا اپرلا حصہ اوہ لے گیا سی، چوری ہو گیا ہیگا۔ تے ایس کر کے مترو سویرے دے جدوجہد 23، 24، 27 بورے، نہیں 27، ہاں 27 بورے پائے مترو سویر دے۔ پوری لمب نکلی پئی ایس ٹائم، پر فیر وی چوبر پورے کھڑے متھے آ۔ تے آہ دیکھو مترو، نکی نکی جیہڑی دکھدی اے نا، بریک بریک دانا، ایہہ مترو سارے اوہ سارے پلاٹاں چ کھلاری آ۔ تے میں ہیگا بنڈ سی کہ پہلاں شاہ وی ساڈے نال کھلاردا سی۔ تے ہن مترو لگے میں گردوارا صاحب وی جانا سی، وال وی کٹاؤنے سیگے، تے اپنا ماسا ٹائم نہیں لگا۔ بس 2-3 دن ہور آ، بس آپاں ویہلے ای آ اودوں بعد۔ تے اودوں بعد مترو آپاں پہاڑاں دا وی ٹور کھچ دینا وا۔ بابا سکھ رکھے، بہہ جائیے پہلاں۔ پہاڑاں دا وی ٹور کھچ دینا وا تے دیکھدے آں ہور وی آپاں گردوارا صاحب وی جانا وا، اک دو ہور وی نکے نکے کم اوہ وی آپاں کرنے آ۔ اوہدا وال اپنے ہلے وی سوہنے ای لگدے آ آپاں نوں ایداں کھلارے۔ نہیں پر آپاں چھوٹے چھوٹے کرا لینے، تہانوں پتا مترو کم دھندے والے نوں بندے نوں واراں نہیں کھاندے۔ صحیح اے جی۔ تاں لگا پیا شاہ مارکا لاؤن دے تیرے دی لے تیرے دی۔ ایہہ شام دے 6:30 ہو گیا، میں اوس ویلے ویڈیو ریکارڈ کرن ڈیا واں۔ ہن ٹائم نال ای ہنیرا ہون لگ پیندا وا تے 7 کو وجے تک ایں پورا دن چھپ جاندا، کیونکہ دن وی ہن چھوٹے ہو گئے آ۔ تے مترو شاہ اپنا آؤن لگ پیا اپنے ول نوں۔ تے ملدے آں ہن تہانوں کل نوں، کیونکہ مترو ہلے ٹائم ہے نہیں اپنا ویڈیو دا، تے کل نوں پاواں گے ودھیا جیہا ولاگ اک دھانسو سٹائل وچ۔ تے دیکھدے آں اج شام نوں ہن ٹائم، اج میرے حساب نال اج وی نہیں ٹائم لگنا، نہیں تاں اج آپاں گردوارا صاحب جانا ہیگا۔ منڈیاں نوں کیتا اک دو نوں فون، اوہ کہندے چل چلدے، ہن میرا ای نہیں ٹائم لگا تے ہن کی کر سکدے آپاں۔ دیکھیں چوبرا کتے گبھرو دی نہ لت اڑا کے نال ای لے جائیں۔ میرے حساب نال ہور شاہ نے ادھا گھنٹہ وا، ایہنے وی نبیڑ دینا کم۔ مطلب میرا دل کردا وی چلیے ہن آپاں گھرے، مطلب پورا تھک گئے آں اج تاں، پوری لمب نکل گئی سچی قسم نال۔ شاہ جی لائی جاندے مارکا۔ اک اپنا چوبر سیگا بنٹی باس، جیہڑا تہانوں پچھلے ولاگ چ تسیں دیکھیا اے مترو، تے اوہ ایس ٹائم چل گیا گھرے، تے مچھر بہت لڑن ڈیا ایس ٹائم۔
ਖਾਦ ਨਾਲ ਵੀ ਪੋਂਚੇ ਪੂੰਚੇ ਸਾਰੇ ਭਰੇ ਹੋਏ ਆ। ਲਓ ਮਿੱਤਰੋ, ਘਰੇ ਆਪਾਂ ਪਹੁੰਚ ਗਏ ਹੈਗੇ। ਤੇ ਮਿੱਤਰੋ, ਅੱਜ ਜਿਹੜੀ ਸਭ ਤੋਂ ਆਪਣੀ ਪਿਆਰੀ ਰਾਣੀ ਸੁੰਦਰਾ ਸੀ, ਅੱਜ ਉਹ ਚੱਲੀ ਆ, ਠੀਕ ਆ ਜੀ। ਤੇ ਬੰਦੇ ਆਏ ਪਏ ਆ ਲੈਣ, ਉੱਪਰ ਬੈਠੇ ਪਏ ਆ ਕੋਠੇ ਤੇ, ਚਾਹ ਪਾਣੀ ਪੀਂਦੇ ਆ ਤੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਤਾਂ ਅੱਜ ਆਪਣੀ ਗੱਡੀ ਨੂੰ ਹੈ ਨਾ ਬਾਏ ਬਾਏ। ਕਮੈਂਟ ਕਰਕੇ ਦੱਸਿਓ ਕਿਹੜੀ ਆਊਗੀ ਗੱਡੀ, ਜਾਂ ਸਵਿਫਟ ਜਾਂ ਮਰੂਤੀ, Dona ਚੋਂ ਇੱਕ ਗੱਡੀ ਅੱਜ ਆਪਾਂ ਭੜਕਾ ਦੇਣੀ ਆ, ਠੀਕ ਆ। ਤਾਂ ਆ ਜਾਓ ਮਿੱਤਰੋ, ਚੱਲਦਾ ਹੁਣ ਮੈਂ ਉੱਪਰ, ਬੰਦੇ ਆਏ ਪਏ ਆ ਤੇ ਸਾਰਾ ਕੰਮ ਹੋਣ ਡਿਆ, ਪੈਸੇ ਪੂਸੇ ਦਾ ਸਾਰਾ। ਬਸ 10 ਕੁ ਮਿੰਟਾਂ ਤੱਕ ਉਹਨਾਂ ਨੇ ਲੈ ਜਾਣੀ ਆ। ਤੇ ਕਰਾਉਨੇ ਤੁਹਾਨੂੰ ਜਾਂਦੀ ਦੇ ਲਾਸਟ ਸ਼ੋਟ ਚੈੱਕ। ਇੱਥੇ ਕਰਿਓ ਕਿਹੜੀ ਆਪਣੀ ਚੱਲੀ ਆ ਰਾਣੀ ਸੁੰਦਰਾ। ਇੱਕ ਆਹ ਖੜ੍ਹੀ, ਇੱਕ ਆਹ, ਅੱਜ ਅੰਦਰ ਨਹੀਂ ਕੋਈ ਵੀ ਲਾਈਆਂ। ਤੇ ਨਿਹੰਗ ਨੇ ਅੱਜ ਵੀਡੀਓ ਬਣਾਈ, ਉਹ ਵੀ ਦਿਖਾਊਂਗਾ। ਲਾਸਟ ਵੀਡੀਓ ਆਪਣੀ ਕਰ ਦੇਣੀ ਵਲੌਗ ਵਿੱਚ ਐਡ ਆਪਾਂ। ਤੇ ਕਮੈਂਟ ਕਰਕੇ ਦੱਸਿਓ, ਆਹ ਗੱਡੀ ਤੇ ਆਏ ਆ ਬੰਦੇ ਲੈਣ, ਵੈਗਨਰ ਤੇ। ਅੱਜ ਲੈ ਜਾਣੀ ਇਹਨਾਂ ਨੇ, ਉੱਪਰ ਬੈਠੇ ਦਿਖਾਉਨੇ ਤੁਹਾਨੂੰ ਜਾ ਕੇ। ਬਸ ਚੰਦ ਮਿੰਟਾਂ ਦੀ ਦੇਰੀ ਆ ਤੇ ਚੱਲ ਚੱਲੀ ਅੱਜ ਆਪਣੇ ਤੋਂ। ਬਹੁਤ ਦਿਨ ਮਿੱਤਰੋ ਇਹਦੇ ਵਿੱਚ ਆਪਾਂ ਬਹੁਤ 3-4 ਸਾਲਾਂ ਤੋਂ ਗੱਡੀਆਂ ਪੂਰਾ ਪਿਆਰ ਪੈ ਗਿਆ ਸੀ ਆਪਣਾ। ਤੇ ਕਦੇ ਰਾਹ 'ਚ ਜਾਂਦਿਆਂ ਵੀ ਮੈਨੂੰ ਨਹੀਂ ਇਹਨੇ ਧੋਖਾ ਦਿੱਤਾ। 3131 ਨੰਬਰ ਆਪਣਾ ਫੇਵਰੇਟ। ਤੇ ਮਿੱਤਰੋ, ਉੱਤੇ ਲਿਖਿਆ ਸਰਪੰਚ। ਇਹਨੇ ਤੇ ਜਦੋਂ ਦੀ ਇਹ ਘਰ ਚ ਆਈ ਸੀ, ਮਤਲਬ ਆਪਾਂ ਤਾਂ ਨਹੀਂ ਗਏ, ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ। ਘਰ ਦੇ ਸਗੋਂ ਲੈ ਜਾਂਦੇ ਸੀ ਤੇ ਕਦੇ ਖਰਾਬ ਹੋ ਜਾਂਦੀ ਹੁੰਦੀ ਸੀ, ਤੇ ਜਦੋਂ ਮੈਂ ਲੈ ਕੇ ਜਾਵਾਂ ਕਦੇ ਨਹੀਂ ਮੈਨੂੰ ਤੰਗ ਕੀਤੀ। ਇੱਥੇ ਆਏ ਆ ਬੰਦੇ ਲੈਣ ਤੇ ਦਿਖਾਉਣਾ ਤੁਹਾਨੂੰ ਕਿਹੜੇ ਬੰਦੇ ਲੈਣ ਆਏ ਆ। ਤੇ ਮਿੱਤਰੋ, ਉੱਤੇ ਆਪਾਂ ਆ ਗਏ ਆ ਜੀ। ਚੋਬਰਾਂ ਨੇ ਕਰਤਾ ਚਿੱਟਮ ਚਿੱਟਾ ਸਾਰਾ, ਪੱਟੀ ਕਰਤੀ ਆ। ਇੱਧਰ ਵੀ ਆਪਣਾ ਘਰ ਆ ਇਹ। ਤੇ ਬਾਬਾ ਜੀ ਅੰਦਰ ਬੈਠੇ ਨੇ। ਲਓ ਵੀ ਮਿੱਤਰੋ, ਜਿੱਦਾਂ ਕਿ ਹੁਣ ਅਲਵਿਦਾ ਕਰਨ ਲੱਗੇ ਆ ਤੇ ਹੋਰ ਤਰ੍ਹਾਂ ਹੁੰਦੀ ਆ, ਬੜੇ ਚਿਰ ਰੱਖੀ ਆਪਾਂ ਰਾਣੀ ਸੁੰਦਰਾ। ਤੇ ਹੁਣ ਚਾਬੀ ਦੇਣ ਲੱਗਾ ਮੈਂ, ਦਿਖਾਉਣਾ ਤੁਹਾਨੂੰ ਵੀਡੀਓ ਬਾਕੀ। ਲਓ ਵੀ ਮਿੱਤਰੋ, ਚੱਲੀ ਆਪਣੀ ਰਾਣੀ ਸੁੰਦਰਾ। ਨੰਨੇ ਹੁਣਾਂ ਦੇ ਮੂੰਹ ਦੇਖੋ ਕਿੱਦਾਂ ਦੇ ਹੋਏ ਪਏ ਆ, ਚਾਅ ਹੀ ਬੜਾ। ਹਾਂ ਆਟੋ, ਕਿੱਦਾਂ? ਲਓ ਵੀ ਮਿੱਤਰੋ।
ਆਰਸੀ ਪਰਸ ਪਾ।
ਆ ਸ਼ੀਸ਼ਾ ਨਹੀਂ ਛੱਡਦਾ।
ਉਹ ਕੋਈ ਨਹੀਂ ਕਰਾ ਇਹਨੂੰ। ਆ ਪਿਆ ਜੀ। ਏਸੀ ਬੰਦ ਕਰ ਲੈ, ਤੇਲ ਪਵਾ ਕੇ ਏਸੀ ਲਾਈ। ਠੀਕ ਆ।
ਬਾਬਾ ਜੀ ਹੁਣਾਂ ਦਿੱਤੀ ਆ ਜੀ।
ਜਿੰਦ ਜਾਨ ਨੂੰ ਰਾਜੀ ਰੱਖੇ, ਤੈਨੂੰ ਤਰੱਕੀਆਂ ਦੇਵੇ। ਆ ਜਿਹੜਾ ਬੱਚਾ ਚੰਗਾ, ਮਹਾਰਾਜ ਤੈਨੂੰ
ਠੀਕ ਆ ਬਾਬਾ ਜੀ। ਚੰਗਾ ਬਾਬਾ ਜੀ।
ਚੰਗਾ ਪੁੱਤਰ, ਭਲਾ ਖੁਸ਼ ਹੋ ਕੇ ਚੱਲੇ ਆ।
ਕੋਈ ਨਹੀਂ, ਲੰਘਦੇ ਵੜਦੇ ਨਾ ਆਇਆ ਕਰਾਂਗੇ।
ਕੋਈ ਨਾ ਬਾਬਾ ਜੀ, ਨੰਬਰ ਤੁਹਾਡਾ ਲੈ ਲਿਆ ਆਪਾਂ ਜੀ, ਤੁਹਾਡੇ ਕੋਲ ਇੱਕ ਵਾਰੀ ਜ਼ਰੂਰ ਚੱਕਰ ਮਾਰਾਂਗੇ। ਠੀਕ ਆ ਜੀ।
ਚੰਗਾ ਭਾਈ, ਜੈ ਵਾਲਮੀਕੀ।
ਚੰਗਾ ਭਾਈ।
ਜੈ ਵਾਲਮੀਕੀ ਭਾਈ।
ਲਾਈਟਾਂ ਜਗਾ ਲਓ ਭਾਈ, ਲਾਈਟਾਂ।
ਬਾਬਾ ਜੀ, ਘੁਮਾ ਕੇ ਇੱਧਰ ਦੀ ਕੱਢ ਲਓ।
ਬਾਬੇ ਹੁਣੀ ਗੱਡੀ ਪੂਰੀ ਨੱਪਦੇ ਆ। ਹੈਂ?
ਭਾਈ ਕੀ ਕਰਨ ਲੱਗੇ?
ਚਲੋ ਕੋਈ ਨਹੀਂ। ਲਓ ਵੀ ਮਿੱਤਰੋ, ਚੱਲੀ ਹੁਣ ਆਪਣੀ ਰਾਣੀ ਸੁੰਦਰਾ, ਬਾਏ ਬਾਏ ਕਰਦੇ ਕਰਦੇ।
ਬਾਏ ਬਾਏ, ਆਪਣੀ ਆਪਾਂ ਚਲਾਈ ਦੀ ਉਹ।
ਹੁਣੀ, ਹੁਣੀ, ਹੁਣੀ ਭਾਈ ਦੇਖਿਓ, ਚੱਕਿਓ ਭਾਈ ਡਿੱਗੀ।
ਤੇਲ ਵਾਲਾ ਫੰਕਸ਼ਨ ਕਿੱਥੋਂ ਖੁੱਲਦਾ? ਇਹਦੇ ਨਾਲ?
ਆ ਰਿਹਾ ਨਾਲ ਹੀ।
ਠੀਕ ਹੈ, ਠੀਕ ਹੈ। ਸਟੱਪਣੀ ਚੈੱਕ ਕਰ ਲਓ।
ਸਟੱਪਣੀ ਹੈਗੀ ਕਿ ਨਹੀਂ?
ਨਾਲੇ ਆਪਦੀ ਕੋਈ ਚੀਜ਼ ਹੈਗੀ ਹੈ ਤਾਂ ਕੱਢ ਲਓ।
ਹੈਗੀ ਆ ਤੇ ਪਈ ਆ ਜੀ।
ਸਟੱਪਣੀ ਹੈਗੀ ਆ?
ਬਸ। ਹਾਂ, ਹੈਗੀ ਆ।
ਹਾਂ, ਠੀਕ ਹੈ ਫਿਰ।
ਉਹ ਵਾਇਰਿੰਗ ਹੋਈ ਹੈ ਨਾ ਭਾਈ, ਅੰਬ ਵੇਚਦੀ ਹੈ ਨਾ।
ਹਾਂ, ਵਾਇਰਿੰਗ ਹੋਈ ਪਈ ਆ ਬਸ ਸਿਸਟਮ। ਆ ਯਾਰ, ਰਾਡ ਸਾਡੀ ਟੁੱਟੀ ਹੋਈ, ਆਹ ਲੈ ਕੱਢ ਲਾ ਇਹਦੀ। ਬਾਕੀ ਇਹਦੀ ਗੋਟੀ ਗੂਟੀ ਆ।
ਬਸ ਠੀਕ ਆ, ਗੋਟੀ ਰੱਖ ਦੋ।
ਗੋਟੀ ਲੈ।
ਹਾਂ, ਠੀਕ ਹੈ। ਇਹ ਕੀ ਹੈ? ਕੱਢ ਲਓ, ਕੱਢ ਲਓ, ਕੀ ਹੈ?
ਉਹ ਬੈਲਟ ਆ ਨਾਨੀ ਦੀ।
ਓਹੋ, ਕੱਢ ਲਓ, ਕੱਢ ਲਓ।
ਚੱਲ ਚੇਤਾ ਕਰਾਤਾ ਮੌਕੇ ਤੇ। ਆਪਣੀ ਆ ਇਹ, ਨਨੇ ਫੜਨੀ।
ਦੀਪਕ, ਸਰਵਿਸ ਕਰਾ ਲਈ ਮੇਰਾ ਭਰਾ, ਮੈਂ ਬਾਰ-ਬਾਰ ਕਹੀ ਜਾਂਦਾ, ਜਿੱਦਾਂ ਮਰਜ਼ੀ ਚਲਾਈ ਅੱਖਾਂ ਮੀਚ ਕੇ।
ਚਲੋ ਵੀ ਮਿੱਤਰੋ, ਹੋ ਗਈ ਆ ਸਵਿਫਟ ਨੂੰ ਬਾਏ ਬਾਏ। ਬਾਏ ਬਾਏ ਕਰਦੇ ਗੱਡੀ ਆਪਣੀ ਨੂੰ, ਰਾਣੀ ਸੁੰਦਰਾ ਨੂੰ।
ਜਾਏ ਛੇਤੀ।
ਛੇਤੀ ਛੇਤੀ ਜਾਏ ਜਾਏ, ਨਵੀਂ ਆਏ ਆਏ।
ਨਵੀਂ ਆਏ।
ਲੈ। ਉਹ ਲੈ, ਉਹ ਸਵਿਫਟ ਗਈ ਤੇ ਨਾਲੇ ਜੀ ਥਾਣੇ ਉਧਰ ਪਟਾਕੇ ਵਜਾਉਣੇ ਸ਼ੁਰੂ ਕਰ ਦਿੱਤੇ।
ਛੁਰਲੀਆਂ ਚੱਲ ਪਈਆਂ।
ਖੁਸ਼ੀ ਬੜੀ ਆ ਮੁੰਡਿਆਂ ਨੂੰ, ਏਦਾਂ ਕਹੀ ਜਾਵੇ। ਲੈ। ਕਿਹੜਾ ਪਟਾਕਾ?
ਇਹ ਕਿਹੜੇ ਪਟਾਕੇ ਮੰਗੀ ਮੇਰੇ ਲਈ?
ਹਾਂਜੀ। ਚਲੋ ਮਿੱਤਰੋ, ਹੋ ਗਈ ਗੱਡੀ ਨੂੰ ਬਾਏ ਬਾਏ। ਮਿਲਦੇ ਆ ਹੁਣ ਕੱਲ ਨੂੰ ਨੈਕਸਟ ਵਲੌਗ ਵਿੱਚ, ਦੱਸਦੇ ਆ ਹੁਣ ਕਿਹੜੀ ਕਮਿੰਗ ਸੂਨ ਕਿਹੜੀ ਆਊਗੀ।